ਤੁਹਾਡਾ ਸਭ ਦਾ Official Prabh Sandhu YouTube channel ਤੇ ਸਵਾਗਤ ਹੈ। ਤੁਸੀਂ ਸਾਰੇ ਜਾਣਦੇ ਹੋ ਕਿ Meku dhillion ਜੋ ਕਿ ਟਰੈਕਟਰ ਚਲਾ ਕੇ ਖੁਦ ਵਾਹੀ ਕਰਦੀ ਹੈ ਅਤੇ ਜਿਸ ਦਾ ਵਿਆਹ Anmol gill ਦੇ ਨਾਲ ਕੁਝ ਦਿਨ ਪਹਿਲਾਂ ਹੋ ਚੁੱਕਿਆ ਹੈ। ਜਦੋਂ ਦਾ ਵਿਆਹ ਉਸ ਦਾ Anmol gill ਦੇ ਨਾਲ ਹੋਇਆ ਹੈ, Meku dhillion ਉਦੋਂ ਦੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਇੱਕ ਅਜਿਹੀ ਵੀਡੀਓ Anmol gill ਦੀ ਵਾਇਰਲ ਹੋਈ ਸੀ ਜਿਸ ਵਿੱਚ Anmol gill ਨੇ ਕਾਫੀ ਕੁੜੀਆਂ ਨਾਲ ਫਰੈਂਡਸ਼ਿਪ ਹੋਣ ਦੀ ਗੱਲ ਕੀਤੀ ਸੀ ਅਤੇ ਜਿਸ ਤੋਂ ਬਾਅਦ ਇਹ ਮਸਲਾ ਸੋਲਵ ਆਊਟ ਵੀ ਹੋ ਗਿਆ ਸੀ। ਲੇਕਿਨ ਹੁਣ ਗੱਲ ਕਰੀਏ ਤਾਂ ਉਹਨਾਂ ਦੀ ਇੱਕ ਵੀਡੀਓ ਹੈ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵਿੱਚ Meku dhillion ਬਿਮਾਰ ਨਜ਼ਰ ਆ ਰਹੀ ਹੈ ਤੇ Anmol gill ਉਸ ਦੀਆਂ ਲੱਤਾਂ ਘੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਲੋਕਾਂ ਦਾ ਕਮੈਂਟਾਂ ਵਿੱਚ ਕਹਿਣਾ ਹੈ ਕਿ ਇਹ ਦਿਖਾਵੇਬਾਜ਼ੀ ਹੈ, ਇਸ ਨੂੰ ਰੀਲ ਬਣਾਉਣ ਦੀ ਪਈ ਹੈ, Meku dhillion ਇੰਨੀ ਬਿਮਾਰ ਪਈ ਹੋਈ ਹੈ, ਇਹ ਰੀਲ ਬਣਾ ਰਿਹਾ ਹੈ ਅਤੇ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਲੋਕਾਂ ਨੇ ਇਸ ਵੀਡੀਓ ਤੇ ਕੀਤੇ। ਇਸ ਤੋਂ ਇਲਾਵਾ ਪੋਜ਼ੀਟਿਵ ਕਮੈਂਟ ਵੀ ਬਹੁਤ ਸਾਰੇ ਲੋਕਾਂ ਨੇ ਕੀਤੇ। ਲੋਕਾਂ ਨੇ ਕਿਹਾ ਕਿ ਪਰਮਾਤਮਾ Meku dhillion ਨੂੰ ਜਲਦੀ ਠੀਕ ਕਰੇ, ਇਸ ਨੂੰ ਨਜ਼ਰ ਲੱਗ ਗਈ ਹੈ, Meku dhillion ਬਹੁਤ ਜ਼ਿਆਦਾ ਖੁਸ਼ ਰਹਿੰਦੀ ਹੈ, ਇਸ ਕਰਕੇ ਉਹ ਬਿਮਾਰ ਹੋ ਗਈ ਹੈ।
ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ। ਪਰ ਅਸੀਂ ਸਭ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਕਿਸੇ ਨੂੰ ਬਿਨਾਂ ਜਾਣੇ ਸਮਝੇ ਇੱਦਾਂ ਬੁਰਾ ਬੋਲਣਾ ਇਹ ਸਭ ਵਾਸਤੇ ਗਲਤ ਹੈ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।